ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabilifestylecooking ਤੇ। ਤੇ ਟਾਈਮ ਹੋ ਗਿਆ ਹੈ ਸ਼ਾਮ ਦੇ 4 ਕੁ ਵਜੇ ਦਾ ਤੇ ਆਪਾਂ ਨੇ ਕਰਨੀ ਹੈ ਪੈਕਿੰਗ। ਆਪਾਂ ਕਿੱਦਣ ਜਾ ਰਹੇ ਹਾਂ? ਮੰਡੇ, ਟਿਊਜ਼ਡੇ ਨੂੰ ਜਾ ਰਹੇ ਹਾਂ ਤੇ ਕੱਲ੍ਹ ਦਾ ਦਿਨ ਹੀ ਆ ਬਸ ਪੈਕਿੰਗ ਕਰਨ ਦਾ, ਤੇ ਕੁਛ ਅੱਜ ਕਰਾਂਗੇ, ਕੁਛ ਕੱਲ੍ਹ ਕਰਾਂਗੇ, ਬਾਕੀ ਰਹਿੰਦੀ ਖੁੰਦੀ ਕੋਸ਼ਿਸ਼ ਕਰ ਕਿ ਅੱਜ ਸਾਰੀ ਆਪਾਂ ਪੈਕਿੰਗ ਕਰ ਲਈਏ। ਬਾਕੀ ਜੇਕਰ ਸਮਾਨ ਕੋਈ ਰਹਿ ਗਿਆ ਤੇ ਉਹ ਕੱਲ੍ਹ ਕਰ ਲਾਂਗੇ। ਜੇ ਕੋਈ ਸਮਾਨ ਲਿਆਉਣ ਵਾਲਾ ਵੀ ਹੋਇਆ ਢਿੱਲੋਂ ਸਾਹਿਬ ਦਾ ਜਾਂ ਬੱਚਿਆਂ ਦਾ, ਤੇ ਉਹ ਫਿਰ ਅੱਜ ਸ਼ਾਮਾਂ ਨੂੰ ਜਾਂ ਫਿਰ ਉਹ ਕੱਲ੍ਹ ਲੈ ਆਉਣਗੇ ਤੇ ਪਤਾ ਲੱਗ ਜੂਗਾ। ਇਸ ਕਰਕੇ ਆਪਾਂ ਸੋਚਿਆ ਸਮਾਨ ਕੱਢ ਲੈਂਦੇ ਹਾਂ, ਪਤਾ ਲੱਗ ਜੂਗਾ ਕੀ ਕੀ ਚੀਜ਼ ਲਿਆਉਣ ਦੀ ਲੋੜ ਆ ਬਾਹਰੋਂ। ਤੇ ਪਹਿਲਾਂ ਆਪਾਂ ਗਏ ਸੀ ਮੇਲੇ ਤੇ, ਮੇਲੇ ਤੋਂ ਆਪਾਂ ਹੁਣੇ ਹੀ ਆਏ ਹਾਂ। ਦਿਵਜੋਤ ਨੇ ਉੱਥੇ ਥੋੜ੍ਹਾ ਜਿਹਾ, ਦਿਵਜੋਤ ਤਾਂ ਕਹਿੰਦਾ ਝੂਲਿਆਂ 'ਤੇ ਹੂਟੇ ਹਾਟੇ ਲੈਣੇ ਆ, ਉੱਥੇ ਤਾਂ ਆਪਾਂ ਨੇ ਝੂਲਿਆਂ 'ਤੇ ਨਹੀਂ ਲੈਣ ਦਿੱਤੇ ਹੂਟੇ ਕਿਉਂਕਿ ਬਹੁਤ ਜ਼ਿਆਦਾ ਗਰਮੀ ਸੀ। ਤੇ ਉਹਨੇ ਥੋੜ੍ਹੀ ਜਿਹੀ ਸ਼ੂਟਿੰਗ ਕੀਤੀ ਤੇ ਨਾਲੇ ਦਿਵਜੋਤ ਨੇ ਉਹ ਇੱਕ ਸਰਕਲ ਜਿਹੀ ਵਾਲੀ ਗੇਮ ਖੇਡੀ। ਬਸ ਐ ਕਰਕੇ ਐ ਸੁੱਟੀ ਦਾ ਏ, ਟੇਢਾ ਕਰਕੇ, ਹਾਂ। ਤੇ ਹੁਣ ਮੇਰੀ ਚੱਲ ਰਹੀ ਸੀ ਪੈਕਿੰਗ, ਕੁਛ ਸਮਾਨ ਇੱਧਰ ਖਿਲਾਰਿਆ ਏ, ਕੁਛ ਕੱਪੜੇ ਉੱਧਰ ਕੱਢ ਕੇ ਰੱਖੇ ਨੇ। ਬਾਕੀ ਹੁਣ ਜਿਹੜਾ ਇਹ ਕਿਚਨ ਦਾ ਥੋੜ੍ਹਾ ਜਿਹਾ ਸਮਾਨ ਕੱਢਣਾ ਹੈ, ਜਿਹੜੇ ਆਪਾਂ ਨੇ ਉੱਪਰ ਟਰੰਕ ਰੱਖੇ ਸੀ ਢਿੱਲੋਂ ਸਾਹਿਬ ਦੇ, ਦਿਵਜੋਤ ਚਲੇ ਗਏ ਨੇ। ਮੈਂ ਕਿਹਾ ਹੁਣ ਮੈਂ ਵੀ ਜਾ ਕੇ ਤੇ ਨਾਲ ਸਮਾਨ ਕਢਵਾ ਲੈਂਦੀ ਹਾਂ, ਜਿਹੜਾ ਜਿਹੜਾ ਸਮਾਨ ਕਢਵਾਉਣ ਵਾਲਾ ਏ। ਲਓ ਜੀ, ਮੈਂ ਆ ਗਈ ਹਾਂ, ਤੁਸੀਂ ਰੌਲਾ ਪਾ ਰਹੇ ਸੀ ਨਾ। ਓ ਵਾਓ, ਹੈਰੀ ਦੀ ਬਾਈਕ, ਬਾਈਕ, ਹੈਰੀ ਦੀ ਬਾਈਕ। ਮੈਂ ਲਾਈ। ਚਲੋ ਜੀ, ਲਓ ਜੀ, ਆਪਾਂ ਹੁਣ ਆਪਣੀ ਰਸੋਈ ਖੋਲਦੇ ਹਾਂ। ਇਹ ਆਪਣੀ ਨਿੱਕੀ ਜਿਹੀ ਰਸੋਈ ਆ, ਟਰੰਕ ਦੇ ਵਿੱਚ ਹੀ ਪੈਕ ਹੋ ਜਾਂਦੀ ਆ। ਟਰੰਕ 'ਚ ਚੁੱਕ ਕੇ ਆਪਾਂ ਇਹਨੂੰ ਇੱਧਰ ਉੱਧਰ ਲੈ ਜਾਂਦੇ ਹਾਂ। ਤੇ ਕੀ ਕੀ ਸਮਾਨ ਦੀ ਲੋੜ ਹੈਗੀ ਆ ਇਸ ਦੇ ਵਿੱਚੋਂ ਦੇਖੀਏ। ਹੌਟ ਕੇਸ ਨਹੀਂ ਲੋੜ,
ਹੌਟ ਕੇਸ ਦੀ ਨਹੀਂ ਲੋੜ,
ਮਿਕਸੀ ਵੀ ਰਹਿਣ ਹੀ ਦਿੰਦੇ ਹਾਂ ਆਪਾਂ, ਹਨਾ, ਕਿਉਂਕਿ ਆਪਾਂ ਨਾ ਉੱਥੇ ਆਲੂਆਂ ਦੀ ਸਬਜ਼ੀ, ਛੋਲਿਆਂ ਦੀ ਸਬਜ਼ੀ ਇਹੋ ਜਿਹੀ ਜਦੋਂ ਬਣਾਉਣ ਦੀ ਲੋੜ ਪਈ ਉਦੋਂ ਹੀ ਆਪਾਂ ਨੂੰ ਚਾਹੀਦੀ ਆ।
ਰਹਿਣ ਦੋ।
ਤੇ ਕਿੱਦਾਂ ਕਰੀਏ?
ਤੇ ਉੱਦਾਂ ਹੀ ਸਿੰਪਲ ਬਣਾ ਲਿਆ ਕਰਾਂਗੇ, ਕਦੇ ਕੁੱਟ ਕੇ ਮਿਕਸੀ ਦੀ ਅੱਗੇ ਬਣਾਈ ਦੀ ਸੀ ਜਦੋਂ ਮਿਕਸੀਆਂ ਨਹੀਂ ਹੁੰਦੀਆਂ।
ਚਟਨੀ ਵਗੈਰਾ ਜਾਂ ਉਹ ਛੋਟਾ ਲੈ ਜਾਈਏ ਆਪਾਂ ਚੌਪਰ ਆਪਣਾ ਐਡਾ ਕੁ ਗੋਲ ਜਿਹਾ ਜਿਹੜਾ ਏ, ਹਾਂ ਉਹ ਲੈ ਲਈਏ, ਹਨਾ।
ਜਿਹੜਾ ਮੈਂ ਖਰੀਦਿਆ ਸੀ ਆਨਲਾਈਨ, ਉਹ ਲੈ ਲਓ ਛੋਟਾ।
ਹਾਂ, ਉਹ ਲੈ ਲੈਂਦੇ ਆ। ਤੇ ਆਹ ਨਹੀਂ ਲੈਣ ਦੀ ਲੋੜ ਡੱਬੀਆਂ ਡੁੱਬੀਆਂ, ਕੋਈ ਨਹੀਂ।
ਇਹ ਕਰਨੀਆਂ ਡੱਬੀਆਂ।
ਹਾਂ, ਲੈ ਲਓ ਇੱਕ ਅੱਧਾ ਡੱਬਾ, ਤਿੰਨ ਚਾਰ ਡੱਬੇ ਜਿਹਦੇ ਵਿੱਚ।
ਆ ਇੱਥੇ ਪਈ।
ਤਿੰਨ ਚਾਰ ਡੱਬੇ ਲੈ ਲਓ, ਜ਼ਿਆਦਾ ਨਹੀਂ ਲੈਣ ਦੀ ਲੋੜ।
ਠੀਕ ਆ।
ਮਸਾਂ ਤਿੰਨ ਲੈ ਲਓ ਐਮਰਜੈਂਸੀ ਵਾਸਤੇ।
ਕਾਹਦੇ ਵਾਸਤੇ?
ਮਤਲਬ ਉੱਥੇ ਸਮਾਨ ਸਮੂਨ ਕੋ ਪਾਉਣ ਵਾਸਤੇ। ਆਪਾਂ ਇੰਨਾ ਪਾਉਣਾ ਤੇ ਹੈ ਨਹੀਂ, ਚੀਜ਼ਾਂ ਆਪਾਂ ਜ਼ਿਆਦੀਆਂ ਖਰੀਦਣੀਆਂ ਹੀ ਨਹੀਂ ਆ।
ਆਹੋ।
ਸਰਕਾਰੀ ਦਾਲਾਂ ਦੂਲਾਂ ਲਿਫਾਫੇ 'ਚ ਹੀ ਰੱਖ ਛੱਡਾਂਗੇ।
ਥੱਲਿਓਂ ਵੀ ਤੇ ਕੁਛ ਆਪਾਂ ਲਿਫਾਫਿਆਂ 'ਚ ਹੀ ਰੱਖ ਕੇ ਆਪਾਂ ਮਹੀਨਾ
ਲਿਫਾਫਿਆਂ 'ਚ ਹੀ ਰੱਖ ਛੱਡਾਂਗੇ। ਮਹੀਨਾ ਗੁਜ਼ਾਰਾ ਕਰ ਲੈਣਾ।
ਖਾਲੀ ਆ। ਆ
ਲੈ।
ਚਮਚੇ ਵੀ ਹੈਗੇ ਆ ਨਾ?
ਚਮਚੇ ਦੀ ਨਹੀਂ ਲੋੜ ਲੈਣ ਦੀ।
ਇਹਨਾਂ ਤੋਂ ਕੋਈ ਚੀਜ਼ ਨਹੀਂ ਲੈਣ ਦੀ ਲੋੜ ਨਾ। ਚਾਕੂ ਲੈ ਲੈਣੀ ਮੇਰਾ ਇਰਾਦਾ।
ਚਾਕੂ ਤੇ ਹਲ ਦੋਵੇਂ ਲੈ ਲਓ।
ਹਨਾ, ਚਾਕੂ ਲੈ ਲਈਏ। ਆ ਵੀ ਲੈਣ ਦੀ ਲੋੜ ਆ?
ਹੂੰ।
ਫੋਕ ਵਗੈਰਾ ਨਹੀਂ ਲੈਣ ਦੀ ਲੋੜ?
ਫੋਕ ਨਹੀਂ ਲੈਣਾ, ਚਮਚੇ ਫੋਕ ਕੁਛ ਨਹੀਂ ਲੈਣਾ, ਸਿਰਫ ਮਸਾਲੇ ਦਾਣੇ ਲੈ ਲਓ।
ਮਸਾਲੇ ਦਾਣੇ ਤਾਂ ਉਹ ਪਤਾ ਨਹੀਂ ਕਿੱਥੇ ਗਿਆ ਏ।
ਉਹ ਵਿੱਚ ਪਾਏ ਹੋਣੇ ਕਿਤੇ, ਪੈਕ ਕੀਤੇ ਹੋਣੇ।
ਹੈਂ?
ਪੈਕ ਕੀਤੇ ਹੋਣੇ।
ਚਕਲਾ ਵੇਲਣਾ ਨੋ?
ਨਾ।
ਗਲਾਸ?
ਨਾ।
ਕਿੰਨੇ ਆ ਉੱਥੇ?
ਵਾਧੂ ਆ।
ਵਾਧੂ ਆ। ਹਾਂ, ਡਿੱਗ ਗਿਆ। ਚੁੰਡੀਆਂ ਆਪਾਂ ਨੂੰ ਲੈਣ ਦੀ ਲੋੜ?
ਚੁੰਡੀਆਂ।
ਕੱਪੜੇ ਪਾਉਣ ਵਾਸਤੇ।
ਕੱਪੜੇ ਲੈ ਲਓ, ਥੋੜ੍ਹੀਆਂ ਲੈ ਲਓ, ਚਾਰ ਪੰਜ।
ਰੀਲ ਰੂਲ ਧਾਗਾ ਹੈਗਾ ਨਾ ਤੁਹਾਡੇ ਕੋਲ?
ਹਾਂ।
ਪਰਦੇ ਟੰਗਣ ਵਾਸਤੇ।
ਪਰਦੇ ਟੰਗਣ ਵਾਸਤੇ ਉੱਥੇ ਹੈਗੀਆਂ।
ਆਹ ਵਾਲੀ ਹੈਗੇ ਆ। ਨਹੀਂ, ਇਹਦੇ ਵਿੱਚ ਵੇਖੋ, ਇਦਾਂ ਉਦਾਂ ਨਹੀਂ ਚੇਤਾ ਆਉਂਦਾ, ਇਹਦੇ ਵਿੱਚ ਉਹੀ ਸਮਾਨ ਸਾਰਾ ਪਾਇਆ ਜੇ ਵੀ ਰੀਲਾਂ, ਪਰਦੇ ਟੰਗਣ ਵਾਲੀਆਂ ਚੁੰਨੀਆਂ, ਬਟਨ, ਸਾਰਾ ਜਿੰਨਾ ਇੱਕ ਘਰ ਦੇ ਵਿੱਚ ਜ਼ਰੂਰੀ ਸਮਾਨ ਹੁੰਦਾ ਨਾ।
ਹਾਂ। ਉਹ ਖਿਲਾਰੀ ਜਾਂਦਾ ਜੇ ਸਾਰਾ ਕੁਛ, ਉਹ ਗਈ।
ਕੌਣ? ਜਿੱਦੋਂ ਤੁਹਾਡੇ ਕੀ ਦੇ।
ਥੋੜੀਆਂ ਲੈਣੀਆਂ, ਇਹ ਤਾਰ ਤੇ ਛੋਟੀ ਜੀ ਆ ਤੇ।
ਛੋਟੀ ਜਿਹੀ ਆ।
ਹਾਂ, ਗੈਲਰੀ ਛੋਟੀ ਜੀ।
ਪਾਇਆ ਕਰਾਂਗੇ ਫਿਰ ਛੋਟੇ ਛੋਟੇ ਕੱਪੜੇ ਕਿਤੇ ਇੱਕ ਇੱਕ ਤੇ ਲਾਉਣੀ ਪੈਂਦੀ ਆ।
ਅੰਦਰੇ ਪੈ ਜਾਣੀ ਤਾਰ, ਆਹੋ ਅੰਦਰੇ ਪੈ ਜਾਣੀ ਆ। ਥੋੜੀਆਂ ਲਓ, ਚਾਰ ਪੰਜ ਹੀ। ਉੱਥੇ ਉੱਦਾਂ ਹੀ ਸੁੱਕਦਾ ਜਾਂਦਾ ਵਾ ਤੇ ਗਰਮੀ ਨਾਲ ਉੱਥੇ ਹੀ ਰੱਖ ਦੋ, ਭਾਵੇਂ ਬੈੱਡ ਤੇ ਪਾ ਦੋ, ਉੱਥੇ ਹੀ ਸੁੱਕ।
ਸਾਬਣ ਉਹ ਲੈ ਲਈਏ ਇੱਕ ਅੱਧੀ ਬਰਫ਼ ਜਮਾਉਣ ਵਾਸਤੇ।
ਹਾਂ, ਇਹ ਬਰਫ ਜਮਾਉਣ ਵਾਸਤੇ ਦੋ ਲੈਣੇ ਪੈਣੇ।
ਹਾਂ, ਕਿਉਂਕਿ ਲਾਈਟ ਲੂਈਟ ਚਲੇਗੀ, ਬਰਫ਼ ਤੇ ਜੰਮੀ ਹੋਇਆ ਕਰੂਗੀ ਫਰਿੱਜ ਦੇ ਵਿੱਚ।
ਹਾਂ।
ਆਟਾ ਉਟਾ ਚੁੱਕਣ ਨੂੰ ਕੌਲੀਆਂ ਚਾਹੀਦੀਆਂ, ਸਬਜ਼ੀ ਕੱਢਣ ਨੂੰ, ਆਟਾ ਕੱਢਣ।
ਵਾਧੂ ਕੋਲੀਆਂ ਵਾਧੂ।
ਉਹ
ਬਾਹਰ ਗਰਮੀ ਹੂੰ।
ਆ ਵੀ ਲੈ ਲੈਣਾ ਆ ਚਾਹੀਦੀਆਂ ਨੇ।
ਕੀ? ਇਹੋ ਜਿਹੀ ਨਹੀਂ ਹੈਗੀ ਜਿਹਦੇ ਚ ਐਦਾਂ ਦੀ ਬਣਾਉਂਦੇ ਹੁੰਦੇ ਹਨਾ, ਜਿਹਦੇ ਚ ਆਪਾਂ ਸਬਜ਼ੀਆਂ, ਉਹ ਨਹੀਂ ਹੈਗੀ।
ਹਾਂ, ਥੱਲੇ ਇੰਡਕਸ਼ਨ ਵਾਲੀ ਨਹੀਂ ਆ?
ਨਾ।
ਤੇ ਫਿਰ ਸਾਹਬ ਲੈਣੀ ਪੈਣੀ ਆ।
ਤੇ ਲੈ ਲਓ, ਮੈਂ ਮਨਾ ਕਦੋਂ ਕੀਤਾ ਇਹਨੂੰ ਲੈਣ ਤੋਂ।
ਹਾਂ, ਹੀਟਰ ਵਾਲੀ ਲੈਣੀ ਪੈਣੀ ਕੜਾਈ।
ਸਬਜ਼ੀ ਬਣਾਉਣ ਵਾਸਤੇ ਲੈ ਲਓ।
ਸਬਜ਼ੀ ਬਣਾਉਣ ਵਾਸਤੇ ਲਊਂਗੀ ਫਿਰ।
ਕੁੱਕਰ ਹੈ, ਕੁੱਕਰ ਹੈਗਾ ਉੱਦਾਂ।
ਕੁੱਕਰ ਇੰਡਕਸ਼ਨ ਵਾਲਾ ਹੈ?
ਹੁਣ ਇਹ ਪਤਾ ਨਹੀਂ ਕਿਹੜਾ ਉਹ। ਕੋਈ ਨਹੀਂ, ਗੈਸ ਤੇ ਬਣ ਜੂਗੀ। ਹਾਂ।
ਕੜਾਈ ਨਿਕਲ ਗਈ ਆਪਣੀ। ਆ ਵੀ ਪਈ ਹੋਈ।
ਹਾਂ, ਫਰਾਈ ਦੀ ਵੀ ਲੋੜ ਨਹੀਂ।
ਖਲਾਰਾ ਪੈਂਦਾ ਜਾਂਦਾ ਵਿੱਚ।
ਮੈਂ ਇੰਨਾ ਸੋਹਣਾ ਸੈੱਟ ਕਰਕੇ ਸਮਾਨ ਰੱਖਿਆ ਸੀ ਨਾ,
ਚਿੜੀ।
ਕਿੰਨਾ ਖਲਾਰਾ ਪੈ ਗਿਆ ਫਿਰ।
ਹਾਂ।
ਇੰਨਾ ਸੋਹਣਾ ਸੈੱਟ ਕਰ ਕਰ ਰੱਖਿਆ ਸੀ ਨਾ ਸਾਰਾ ਸਮਾਨ।
ਹੋਰ ਵੇਖ ਲੈਣਾ ਸੀ ਵਿੱਚ ਕੋਈ ਚੀਜ਼ ਦੀ ਲੋੜ ਤੇ ਨਹੀਂ। ਪਹਿਲਾਂ ਵੇਖ।
ਲਓ ਜੀ, ਇੱਧਰ ਇਹ ਬੈਗ ਆਪਾਂ ਨੇ ਭਰ ਕੇ ਰੱਖ ਲਿਆ ਏ ਤੇ ਉਧਰ ਜੁੱਤੀਆਂ ਵੀ ਪਾ ਕੇ ਰੱਖ ਲਈਆਂ। ਕਾਫੀ ਟਾਈਮ ਲੱਗ ਗਿਆ ਏ, 1-1.5 ਘੰਟਾ ਲੱਗ ਹੀ ਗਿਆ ਪੈਕਿੰਗ ਕਰਦਿਆਂ ਨੂੰ। ਮਤਲਬ ਇਸ ਵਾਰ ਆਪਾਂ ਜ਼ਿਆਦਾ ਸਮਾਨ ਨਹੀਂ ਖੜਨਾ, ਥੋੜ੍ਹਾ ਜਿਹਾ ਹੀ ਖੜਨਾ। ਜੇਕਰ ਪਰਮਾਨੈਂਟ ਜਾਣਾ ਹੋਵੇ ਫਿਰ ਜ਼ਿਆਦਾ ਸਮਾਨ, ਬੈਗਾਂ ਦੇ ਬੈਗ ਤੇ ਪਤਾ ਨਹੀਂ ਕੀ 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 ਸਮਾਨ ਖੜਨਾ ਪੈਂਦਾ ਏ। ਪਰ ਹੁਣ ਜਿਹੜਾ ਏ ਉਹ ਇੱਕ ਮਹੀਨੇ ਲਈ ਜਾਣਾ, ਇਸ ਕਰਕੇ ਇੱਕ ਦੋ ਬੈਗ ਹੀ ਹੋਣਗੇ ਆਪਣੇ, ਜ਼ਿਆਦਾ ਨਹੀਂ ਹੋਣਗੇ। ਥੋੜ੍ਹੀ ਥੋੜ੍ਹੀਆਂ ਸਾਰੀਆਂ ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਚੀਜ਼ਾਂ ਖੜਨੀਆਂ, ਜ਼ਿਆਦਾ ਨਹੀਂ ਆਪਾਂ ਲੈ ਕੇ ਜਾਣੀਆਂ। ਮਤਲਬ ਥੋੜ੍ਹੇ ਜਿਹੇ ਕੱਪੜੇ ਖੜਨੇ ਆ, ਥੋੜ੍ਹੇ ਜਿਹੇ ਬਰਤਨ ਲੈ ਕੇ ਜਾਣੇ ਆ। ਬਾਕੀ ਬਰਤਨ ਉੱਥੇ ਕਾਫੀ ਸਾਰੇ ਹੈਗੇ ਆ। ਥੋੜ੍ਹੇ ਜਿਹੀ ਮਤਲਬ ਮੇਨ ਮੇਨ ਜਿਹੜੀ ਚੀਜ਼ ਜ਼ਰੂਰੀ ਤੇ ਜਿਹੜਾ ਵੀ ਆਪਣੇ ਸਮਾਨ ਲੈਣਾ। ਕਾਫੀ ਹੱਦ ਤੱਕ ਇਸ ਵਾਲੇ ਬੈਗ ਦੇ ਵਿੱਚ ਕੱਪੜੇ ਵੀ ਪੈ ਗਏ ਆ, ਬਹੁਤ ਸਾਰਾ ਸਮਾਨ ਵੀ ਪੈ ਗਿਆ ਹੈ। ਅਗਲੇ ਦਿਨ ਦੀ ਸਵੇਰ ਹੋ ਗਈ ਆ ਤੇ ਦਿਵਜੋਤ ਤੇ ਉਹਦੇ ਚਾਚੂ ਦੋਵੇਂ ਬਾਹਰ ਸੁੱਤੇ। ਦਿਵਜੋਤ ਵੀ ਕਹਿੰਦਾ ਮੈਂ ਆਪਣੇ ਚਾਚੂ ਨਾਲ ਹੀ ਸੌਣਾ ਹੈ। ਤੇ ਹੁਣ ਮੈਂ ਕਰੂੰਗੀ ਰਹਿੰਦੀ ਹੋਈ ਪੈਕਿੰਗ ਤੇ ਨਾਲੇ ਜਿਹੜਾ ਇੱਕ ਵਾਰ ਸਮਾਨ ਪੈਕ ਕਰ ਲਓ ਨਾ, ਕਈ ਵਾਰ ਯਾਦ ਆਉਂਦਾ ਹੁੰਦਾ ਕਿ ਇਹ ਆਪਾਂ ਸਮਾਨ ਕੱਢ ਦਈਏ, ਨਹੀਂ ਸੀ ਲੈਣਾ, ਜਾਂ ਫਿਰ ਵਿੱਚ ਪਾ ਲਿਆ, ਨਹੀਂ ਪਾ ਲਿਆ। ਇਸ ਕਰਕੇ ਇਹ ਬੜੀ ਪ੍ਰੋਬਲਮ ਹੁੰਦੀ। ਜਦੋਂ ਮੈਂ ਪੈਕਿੰਗ ਕਰਾਂ ਨਾ, ਮੈਨੂੰ ਦੁਬਾਰਾ ਜਿਹੜੀ ਫੋਲਾ ਫਲਾਈ ਕਰਕੇ ਸਮਾਨ ਕੱਢਣਾ ਪਾਉਣਾ ਬਹੁਤ ਔਖਾ ਲੱਗਦਾ ਹੁੰਦਾ ਏ। ਤੇ ਅੱਜ ਫੇਰ ਮੇਰੇ ਨਾਲ ਇਸੇ ਤਰ੍ਹਾਂ ਹੀ ਹੋਇਆ ਕੁਝ। ਤੇ ਫਿਰ ਮੈਂ ਕਿਹਾ ਚਲੋ ਉਹ ਪਾਉਣ ਨਾਲੇ ਨਾ ਮੈਨੂੰ ਸਮਾਨ ਪਾ ਕੇ ਭੁੱਲ ਜਾਂਦੀ ਹੁੰਦੀ ਹਾਂ ਮੈਂ ਕਿ ਕਿਹੜਾ ਪਾ ਲਿਆ, ਕਿਹੜਾ ਨਹੀਂ ਪਾ ਲਿਆ। ਤਾਂ ਵੀ ਕਰਕੇ ਕੁਛ ਕੁਛ ਮੈਂ ਕੱਪੜੇ ਦੇਖਣੇ ਸੀ, ਕਿਹੜੇ ਕਿਹੜੇ ਲਏ, ਕਿੰਨੇ ਲਏ। ਜ਼ਿਆਦਾ ਨਹੀਂ ਲੈਣੇ ਆਪਾਂ ਨੇ, ਹਿਸਾਬ ਦੇ ਹੀ ਕੱਪੜੇ ਲੈਣੇ ਆ, ਕਿਉਂਕਿ ਆਪਾਂ ਬਹੁਤ ਜ਼ਿਆਦਾ ਲੰਬਾ ਸਮਾਂ ਨਹੀਂ ਜਾ ਰਹੇ। ਤੇ ਆਪਾਂ ਡਿਟੇਲ ਵਿੱਚ ਦੱਸਦੇ ਹਾਂ ਕਿ ਆਪਾਂ ਵਾਪਿਸ ਕਿਉਂ ਜਾ ਰਹੇ ਹਾਂ, ਕਿੰਨੇ ਸਮੇਂ ਲਈ ਜਾ ਰਹੇ ਹਾਂ, ਦਿਵਜੋਤ ਦੀ ਪੜ੍ਹਾਈ ਖਰਾਬ ਹੋਊਗੀ ਜਾਂ ਨਹੀਂ ਹੋਊਗੀ, ਆਪਾਂ ਬਾਰ-ਬਾਰ ਆਉਣ ਜਾਣ ਕਿਉਂ ਕਰਦੇ ਹਾਂ। ਤੇ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਆਪਾਂ ਗੱਲ ਕਰਾਂਗੇ, ਕਿਉਂਕਿ ਬਹੁਤ ਸਾਰੇ ਵਿਊਅਰਸ ਦੇ ਕਮੈਂਟ ਆਏ ਆ ਤੇ ਜਿਨ੍ਹਾਂ ਦੇ ਪੋਜ਼ੀਟਿਵ ਕਮੈਂਟ ਆਏ ਉਹਨਾਂ ਨੂੰ ਮੈਂ thank you ਨਹੀਂ ਬੋਲੂੰਗੀ, ਕਿਉਂਕਿ ਉਹਨਾਂ ਦੀ ਸੋਚ ਹੀ ਮੈਨੂੰ ਇੰਨੀ ਵਧੀਆ ਲੱਗੀ ਕਿ ਉਹਨਾਂ ਦੇ ਅੱਗੇ ਮੈਨੂੰ thank you word ਹੀ ਛੋਟਾ ਲੱਗਦਾ ਹੈ। ਤੇ ਜਿਨ੍ਹਾਂ ਨੇ ਨੈਗੇਟਿਵ ਕਮੈਂਟ ਕੀਤੇ ਆ ਉਹਨਾਂ ਨੂੰ ਵੀ ਆਪਾਂ ਬੁਰਾ ਨਹੀਂ ਕਹਿ ਸਕਦੇ, ਕਿਉਂਕਿ ਉਹਨਾਂ ਦੀ ਸੋਚ ਹੀ ਨੈਗੇਟਿਵ ਆ ਤੇ ਇਸ ਲਈ ਉਹਨਾਂ ਨੇ ਨੈਗੇਟਿਵ ਕਮੈਂਟ ਹੀ ਕੀਤੇ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਦਿਵਜੋਤ ਦੀ ਸਟੱਡੀ ਨਹੀਂ ਖਰਾਬ ਹੋਊਗੀ। ਆਪਾਂ ਸਿਰਫ ਇੱਕ ਮਹੀਨੇ ਲਈ ਜਾ ਰਹੇ ਹਾਂ, ਜਿੰਨਾ ਚਿਰ ਦਿਵਜੋਤ ਨੂੰ ਗਰਮੀਆਂ ਦੀਆਂ ਛੁੱਟੀਆਂ ਹੈ, ਸਿਰਫ ਓਨੇ ਟਾਈਮ ਦੇ ਲਈ ਸਾਰਾ ਆਪਾਂ ਉਸ ਦੀਆਂ ਬੁੱਕਸ ਵਗੈਰਾ ਨਾਲ ਲੈ ਕੇ ਜਾ ਰਹੇ ਹਾਂ। ਉੱਥੇ ਹੌਲੀਡੇਜ਼ ਹੋਮਵਰਕ ਕਰਵਾਵਾਂਗੇ। ਪਹਿਲਾਂ ਵੀ ਜਿਹੜਾ ਮੈਂ ਫੈਸਲਾ ਦਿਵਜੋਤ ਦੇ ਲਈ ਲਿਆ ਸੀ ਤੇ ਹੁਣ ਵੀ ਆਪਾਂ ਫੈਸਲਾ ਜਿਹੜਾ ਇਹ ਚੰਗੀ ਤਰ੍ਹਾਂ ਦਿਵਜੋਤ ਬਾਰੇ ਸੋਚ ਕੇ ਹੀ ਲਵਾਂਗੇ ਕਿ ਉਹਦੀ ਪੜ੍ਹਾਈ ਨਾ ਖਰਾਬ ਹੋਵੇ। ਵਾਪਿਸ ਆਪਾਂ ਪੱਕਾ ਨਹੀਂ ਜਾ ਰਹੇ, ਪੱਕਾ ਜਾ ਰਹੇ ਹੁੰਦੇ ਫਿਰ ਪੜ੍ਹਾਈ ਖਰਾਬ ਹੋਣੀ ਸੀ, ਤੇ ਇਸ ਲਈ ਪੜ੍ਹਾਈ ਖਰਾਬ ਹੋਣ ਦਾ ਤਾਂ ਕੋਈ ਮਤਲਬ ਹੈ ਹੀ ਨਹੀਂ। ਤੇ ਦੂਜੀ ਗੱਲ ਕਿ ਤੁਹਾਡੇ ਮੰਮੀ ਕੋਲੋਂ ਕੰਮ ਹੁੰਦਾ ਕਿ ਨਹੀਂ, ਤੇ ਉਹਨਾਂ ਕੋਲੋਂ ਆਪਾਂ ਪਰਮਿਸ਼ਨ ਲੈ ਕੇ, ਉਹਨਾਂ ਨੂੰ ਪੁੱਛ ਕੇ ਫੇਰ ਹੀ ਆਪਾਂ ਜਾ ਰਹੇ ਹਾਂ ਇੱਕ ਮਹੀਨੇ ਲਈ ਘੁੰਮਣ। ਤੇ ਹਰ ਇੱਕ ਨੂੰ ਹੱਕ ਹੈਗਾ ਹੈ ਆਪਣੀ ਫੈਮਿਲੀ ਦੇ ਨਾਲ ਰਹਿਣ ਦਾ, ਆਪਣੇ ਪਰਿਵਾਰ ਦੇ ਨਾਲ, ਪੂਰੇ ਪਰਿਵਾਰ ਦੇ ਨਾਲ, ਬੱਚਿਆਂ ਨੂੰ ਆਪਣੇ ਮਾਂ ਪਿਓ ਦੇ ਨਾਲ ਰਹਿਣ ਦਾ।
ਹੱਕ ਹੈਗਾ ਏ। ਤੇ ਕਈਆਂ ਨੇ ਤੇ ਕਿਹਾ ਏ ਕਿ ਆਪਣੇ ਪਾਪਾ ਦੇ ਨਾਲ ਰਹਿਣਾ ਚਾਹੀਦਾ ਤੁਹਾਨੂੰ, ਘਰੇ ਨਹੀਂ ਰਹਿਣਾ ਚਾਹੀਦਾ। ਕਈਆਂ ਨੇ ਕਿਹਾ ਨਹੀਂ, ਪਾਪਾ ਨਾਲ ਨਹੀਂ ਰਹਿਣਾ ਚਾਹੀਦਾ, ਘਰੇ ਰਹਿਣਾ ਚਾਹੀਦਾ ਏ। ਜਿਸ ਤਰ੍ਹਾਂ ਦੀ ਕਿਸੇ ਦੀ ਸੋਚ, ਉਹਨੇ ਉਸ ਅਨੁਸਾਰ ਹੀ ਕਮੈਂਟ ਕੀਤਾ ਏ। ਤੇ ਆਪਾਂ ਉਹਨਾਂ ਨੂੰ ਕਿਸੇ ਨੂੰ ਵੀ ਬੁਰਾ ਭਲਾ ਨਹੀਂ ਕਵਾਂਗੇ ਤੇ ਨਾ ਆਪਾਂ ਇਹ ਕਵਾਂਗੇ ਕਿ ਉਹਨਾਂ ਨੇ ਕਿਸੇ ਨੇ ਮਾੜਾ ਕਿਹਾ, ਚੰਗਾ ਕਿਹਾ ਏ, ਕਿਉਂਕਿ ਜਿਵੇਂ ਦੀ ਸੋਚ ਹਰ ਇੱਕ ਦੀ, ਉਹਨੇ ਆਪਣੇ ਅਨੁਸਾਰ ਹੀ ਸੋਚਣਾ ਏ। ਤੇ ਇੱਕ ਇਹ ਵੀ ਗੱਲ ਕਿ ਤੁਹਾਡੇ ਮੰਮੀ ਕੰਮ ਕਰ ਲੈਣਗੇ। ਸਾਡੇ ਮੰਮੀ ਤੇ ਇਹ ਕਹਿੰਦੇ ਹੁੰਦੇ ਆ ਕਿ ਜਦੋਂ ਤੁਸੀਂ ਚਲੇ ਜਾਂਦੇ ਜੇ ਤੇ ਕੰਮ ਘੱਟ ਜਾਂਦਾ, ਜਦੋਂ ਤੁਸੀਂ ਆ ਜਾਂਦੇ ਕੰਮ ਜ਼ਿਆਦਾ ਹੋ ਜਾਂਦਾ, ਕਿਉਂਕਿ ਸਾਰਿਆਂ ਨੂੰ ਪਤਾ ਏ ਬੱਚਿਆਂ ਦੇ ਨਾਲ ਹੀ ਖਿਲਾਰਾ ਪੈਂਦਾ ਏ। ਤੇ ਜਦੋਂ ਅਸੀਂ ਆ ਜਾਂਦੇ ਹਾਂ ਉਦੋਂ ਹਰਰਾਜ ਦਿਵਜੋਤ ਹੁਣੀ ਸਾਰਾ ਦਿਨ ਖਿਲਾਰਾ ਪਾਉਂਦੇ ਰਹਿੰਦੇ ਆ। ਤੇ ਆਪਾਂ ਨੇ ਮੰਮੀ ਡੈਡੀ ਦੀ ਪਰਮਿਸ਼ਨ ਲੈ ਕੇ ਫੇਰ ਹੀ ਜਾ ਰਹੇ ਹਾਂ। ਜੇਕਰ ਉਹਨਾਂ ਨੇ ਆਖਿਆ ਕਿ ਤੁਸੀਂ ਚਲੇ ਜਾਓ ਤੇ ਆਪਾਂ ਗਏ ਹਾਂ। ਜੇਕਰ ਉਹ ਕਹਿੰਦੇ, ਵਿਰੋਧ ਕਰਦੇ ਕਿ ਨਹੀਂ, ਤੁਸੀਂ ਨਹੀਂ ਜਾਣਾ, ਤੇ ਅਸੀਂ ਆਪਣੀ ਮਨ ਮਰਜ਼ੀ ਦੇ ਨਾਲ ਨਹੀਂ ਸੀ ਜਾ ਸਕਦੇ। ਕੋਈ ਵੀ ਫੈਸਲੇ ਜਿਹੜੇ ਆ ਘਰ ਦੇ ਵਿੱਚ ਲਏ ਜਾਂਦੇ ਆ, ਉਹ ਇੱਕ ਦੂਜੇ ਦੀ ਸਲਾਹ ਨਾਲ ਹੀ ਲਏ ਜਾਂਦੇ ਆ। ਤੇ ਇਹ ਤੁਹਾਨੂੰ ਵੀ ਪਹਿਲਾਂ ਵੀ ਪਤਾ ਏ ਕਿ ਆਪਣੇ ਘਰ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਆ ਕਿ ਇੱਕ ਨੇ ਕਰਨੀ, ਦੂਜੇ ਨੇ ਨਹੀਂ ਕਰਨੀ ਜਾਂ ਕਿੱਦਾਂ ਏ। ਸਾਰੇ ਜਾਣੇ ਆਪਾਂ ਰਲ ਮਿਲ ਕੇ ਹੀ ਫੈਸਲਾ ਲੈਂਦੇ ਹਾਂ। ਇੱਥੋਂ ਤੱਕ ਕਿ ਮੰਮੀ ਨੇ ਹੀ ਮੈਨੂੰ ਦੱਸਿਆ ਸੀ ਕਿ ਢਿੱਲੋਂ ਸਾਹਿਬ ਤੁਹਾਨੂੰ ਲੈਣ ਆ ਰਹੇ ਆ। ਮੰਮੀ ਦੀ ਢਿੱਲੋਂ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਮੈਂ ਇਹਨਾਂ ਨੂੰ ਲੈਣ ਆ ਰਿਹਾ ਏ, ਗਰਮੀਆਂ ਦੀਆਂ ਛੁੱਟੀਆਂ ਇੱਕ ਮਹੀਨੇ ਵਾਸਤੇ ਇਹਨਾਂ ਨੂੰ ਲੈ ਕੇ ਜਾਣਾ ਏ। ਤੇ ਚਲੋ ਮੰਮੀ ਨੇ ਵੀ ਪਰਮਿਸ਼ਨ ਦੇ ਦਿੱਤੀ ਤੇ ਆਪਾਂ ਇਸ ਲਈ ਖੁਸ਼ੀ ਖੁਸ਼ੀ ਜਾ ਰਹੇ ਹਾਂ। ਢਿੱਲੋਂ ਸਾਹਿਬ ਕਹਿੰਦੇ ਮੈਂ ਵੀ ਨਵੀਂ ਜਗ੍ਹਾ ਜਿੱਥੇ ਗਿਆ ਏ ਤੁਹਾਨੂੰ ਘੁਮਾ ਫਿਰਾ ਦਿੰਦਾ ਏ। ਤੇ ਬਾਕੀ ਉੱਥੇ ਜਾ ਕੇ ਆਪਾਂ ਦਿਖਾਵਾਂਗੇ ਕਿ ਕਿਹੜੀ ਜਗ੍ਹਾ ਤੇ ਆਪਾਂ ਜਾ ਰਹੇ ਹਾਂ। ਕੱਲ੍ਹ ਪਰਸੋਂ ਤੱਕ ਆਪਾਂ ਉਹ ਵੀ ਤੁਹਾਨੂੰ ਦੱਸ ਦਿਆਂਗੇ। ਕੁਛ ਕਾਰਨਾਂ ਦਾ ਕਰਕੇ ਜਿਹੜਾ ਏ ਉਹ ਮੈਂ ਵੀ ਨਾ ਜੀ ਕਰਦੀ ਹਾਂ ਕਿ ਨਹੀਂ ਜਾਣਾ, ਪਰ ਫਿਰ ਢਿੱਲੋਂ ਸਾਹਿਬ ਕਹਿੰਦੇ ਨਹੀਂ, ਹੁਣ ਛੁੱਟੀਆਂ ਹੋਈਆਂ ਏ ਤੇ ਚਲੋ ਘੁੰਮਣ ਦਾ ਟਾਈਮ ਆ ਤੇ ਆ ਜਾਓ। ਇਸ ਲਈ ਚਲੋ ਆਪਾਂ ਨੇ ਵੀ ਹਾਂ ਕਰ ਦਿੱਤੀ ਹੈ, ਕਿਉਂਕਿ ਉੱਥੇ ਮੈਨੂੰ ਪਤਾ ਹੈ ਥੋੜ੍ਹੀਆਂ ਮੁਸ਼ਕਲਾਂ ਆਉਣੀਆਂ ਬੱਚਿਆਂ ਨੂੰ ਵੀ। ਇੱਥੇ ਖੁੱਲ੍ਹੀ ਜਗ੍ਹਾ 'ਤੇ ਖੇਡਦੇ ਸੀ ਤੇ ਪਰ ਉੱਥੇ ਜਿਹੜਾ ਏ ਅੰਦਰ ਹੀ ਅੰਦਰ ਰਹਿਣਾ ਔਖਾ ਹੋ ਜਾਂਦਾ ਏ। ਕਿਤੇ ਵੀ ਨਵੀਂ ਜਗ੍ਹਾ 'ਤੇ ਜਾਈਏ ਜਿੱਥੇ ਆਪਣੀ ਜਾਣ ਪਹਿਚਾਣ ਨਾ ਹੋਵੇ, ਉੱਥੇ ਐਡਜਸਟ ਕਰਨਾ ਤਾਂ ਥੋੜ੍ਹਾ ਔਖਾ ਲੱਗਦਾ ਹੀ ਹੈ। ਦਿਵਜੋਤ ਦੇ ਲਈ ਵੀ ਔਖਾ ਹੋਊ, ਮੇਰੇ ਲਈ ਵੀ ਹੋਊਗਾ, ਹਰਰਾਜ ਦੇ ਲਈ ਵੀ ਹੋਊਗਾ। ਚਲੋ ਕੋਈ ਗੱਲ ਨਹੀਂ, ਵੈਸੇ ਆਪਾਂ ਜ਼ਿਆਦਾ ਫਰੈਂਡ ਸਰਕਲ ਤਾਂ ਆਪਾਂ ਨੂੰ ਚਾਹੀਦਾ ਨਹੀਂ ਆ, ਕਿਉਂਕਿ ਆਪਾਂ ਨੇ ਰਹਿਣਾ ਇੱਕੋ ਮਹੀਨਾ ਤੇ ਸੈਲਫ ਇੰਜੋਏ ਆਪਾਂ ਕਰਾਂਗੇ। ਤੇ ਨਾਲੇ ਆਪਾਂ ਤੁਹਾਡੇ ਨਾਲ ਕੁਕਿੰਗ ਦੀਆਂ ਵੀਡੀਓਜ਼ ਵੀ ਸ਼ੇਅਰ ਕਰਾਂਗੇ, ਕਿਉਂਕਿ ਇੱਥੇ ਤਾਂ ਮੈਂ ਕਰ ਨਹੀਂ ਸੀ ਪਾਉਂਦੀ ਹਰਰਾਜ ਹੁਣਾਂ ਦੇ ਨਾਲ। ਉੱਥੇ ਦੋਵੇਂ ਜਾਣੇ ਚਲੋ ਆਰੇ ਉਰੇ ਲੱਗ ਜਾਇਆ ਕਰਨਗੇ, ਖੇਡ ਲਿਆ ਕਰਨਗੇ ਤੇ ਆਪਾਂ ਕੁਕਿੰਗ ਦੀਆਂ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਤੇ ਜੇਕਰ ਅੱਜ ਦਾ vlog ਵੀ ਤੁਹਾਨੂੰ ਚੰਗਾ ਲੱਗਿਆ ਹੋਇਆ ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਾਂ ਮਿਲਦੇ ਹਾਂ ਜੀ ਨਵੇਂ vlog ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ।